ਇਹ ਪਾਰਸਲ ਹੁਣੇ ਹੀ ਆਇਆ ਹੈ ਜੀ।
ਅੱਜ ਹੀ ਆਇਆ?
ਹਾਂ, ਮੰਮੀ ਹੁਣੇ ਫੜ ਕੇ ਲੈ ਗਈ ਜੀ।
ਓਕੇ।
ਠੀਕ ਹੈ, ਇਹ ਜਿਹੜੀਆਂ ਰੱਖੜੀਆਂ ਮਾਮੇ ਦੀ ਕੁੜੀ ਨੇ, ਮਾਸੀ ਦੀ ਕੁੜੀ ਨੇ ਕੈਨੇਡਾ ਤੇ ਅਮਰੀਕਾ ਚੋਂ ਘੱਲੀਆਂ ਸਾਂਝੀਆਂ। ਆਹ ਗਿਫਟ ਆਇਆ ਵਾ, ਹੁਣ ਆਪਾਂ ਨੂੰ ਖੋਲ ਕੇ ਵੇਹਨੇ ਰੱਖੜੀਆਂ ਘੱਲੀਆਂ। ਇਹ ਚ ਮਠਿਆਈ ਹੈ ਕਿ ਕੇਕ ਆ? ਅੱਗੇ ਕੇਕ ਹੁੰਦਾ।
ਕੇਕ ਤਾਂ ਨਹੀਂ ਲੱਗਦਾ।
ਤੇ ਕਰਦ ਲਿਆਉਣੀ ਪੈਣੀ ਜਾਂ ਮੈਂ ਕੈਂਚੀ ਚੱਕ ਲਿਆ। ਮੈਂ ਰੁਕ ਜਾ ਮਾੜਾ ਜਿਹਾ, ਖੋਲ੍ਹਣ ਵਾਲੀ ਲੈ ਉਹਨੂੰ ਖੋਲ ਲੱਗੇ ਕੈਂਚੀ ਨਾਲ।
ਕਿਉਂ, ਬਾਕਸ ਜਿਹਾ ਤਾਂ ਵਾਹਵਾ ਵੱਡਾ ਲੱਗਦਾ।
ਵਿੱਚ ਵੀ ਨਹੀਂ ਹੈ ਨਾ ਕੀ ਆ, ਚਾਕਲੇਟ ਵਗੈਰਾ ਹੁੰਦੇ ਆ। ਮਲਕਾ ਨੂੰ ਬਾਹਲਾ ਕਿਉਂ ਮਲਕਾ ਵੀ ਨਹੀਂ ਕੋਲੇ ਹੋ ਹੋ ਕੇ ਸੁੰਘਦੀ ਆ ਵੀ ਹੈ ਕੀ ਆ ਜਿਹੜਾ ਖੋਲੀ ਜਾਂਦੇ।
ਚੱਲ ਨਿਕਲ ਆਉਣਾ ਹੁਣ ਤਾਂ। ਚਾਕਲੇਟ ਤਾਂ ਉੱਤੇ ਲਿਖਿਆ।
ਖੁੱਲ ਗਏ, ਖੁੱਲ ਗਏ, ਖੁੱਲ ਖੁੱਲ ਗਏ, ਖੁੱਲ ਗਏ, ਖੁੱਲ ਗਏ। ਕਈ ਵਾਰੀ ਤਾਂ ਨਾ ਵਧੀਆ ਪੈਸੇ ਦਿੱਤੇ ਹੁੰਦੇ ਆ, ਵਧੀਆ ਵੀ ਚੀਜ਼ ਹੁੰਦੀ ਆ।
ਪੈਕਿੰਗ ਤਾਂ ਅੱਛੀ ਕਰਦੇ ਆ।
ਕਈ ਵਾਰੀ ਕੰਮ ਨਾ ਥੋੜਾ ਹੁੰਦਾ, ਪੈਸੇ ਬਾਹਲੇ ਲੈ ਜਾਂਦੇ ਆ। ਇਹ ਵੀ ਗੱਲ ਹੋ ਜਾਂਦੀ ਹੈ ਨਾ ਗੱਲ, ਕਿਉਂਕਿ ਉੱਥੇ ਉਹ ਲੈਂਦੇ ਡਾਲਰਾਂ 'ਚ, ਡਾਲਰਾਂ 'ਚ ਬਾਹਲਾ ਮਹਿੰਗਾ ਪੈਂਦਾ।
ਪੈਸੇ ਤਾਂ ਉਹਨਾਂ ਤੋਂ ਬਹੁਤ ਲੈਂਦੇ ਆ। ਹੂੰ ਹੂੰ ਮਹਿੰਗਾ ਪੈਂਦਾ।
ਜੇ ਆਪਣਾ ਇੱਧਰੋਂ ਹੀ ਘੱਲਣਾ ਹੋਵੇ ਲੈ ਕੇ ਪਾਰਸਲ, ਫੇਰ ਇਹ ਸਸਤਾ ਪਵੇ। ਹਜੇ ਥੱਲੇ ਇਹਦੇ ਹੋਰ ਆ।
ਪੈਕ ਤਾਂ ਫਿਰ ਬਹੁਤ ਸੋਹਣਾ ਕਰਦੇ ਆ।
ਪੈਕ ਵੇਖ ਤੂੰ ਲੈ, ਐਂ ਤਾਂ ਨਹੀਂ ਕੋਈ ਛੇਤੀ ਖੋਲ ਜੂ, ਵੇਖ ਲੂ ਵਿੱਚ ਕੀ ਆ।
ਹਾਂਜੀ, ਨਹੀਂ ਇਹ ਫਿਰ ਤਾਂ ਬਾਕਸ ਜਿਹਾ ਵੀ ਬਹੁਤ ਵੱਡਾ।
ਵਿੱਚੋਂ ਪਤਾ ਲੱਗੂ ਖੋਲ ਕੇ, ਹਜੇ ਤਾਂ ਪਤਾ ਨਹੀਂ। ਆਹ ਲਓ ਜੀ, ਆਹ ਲਓ, ਖੁੱਲ ਗਏ। ਆਹ ਲਓ,
ਲੈ ਚਲੋ ਖੋਲੇ ਚ ਰੱਖੜੀ ਹੋਊ।
ਠੀਕ ਆ। ਆਹ ਲਓ, ਇੱਥੇ ਆ ਆ ਇਹਨਾਂ ਨੇ ਆਪਦਾ ਆਹ ਦਿੱਤਾ ਵਾ ਕਾਰਡ ਇਹਦਾ, ਡੀਅਰ ਕਰਨੈਲ ਸਿੰਘ ਜਸਮੀਨ ਸਰਾਂ ਪਰਮਿੰਦਰ ਸਿੰਘ ਲਿਖਿਆ ਨਹੀਂ।
ਉਹ ਫਿਰ ਤੁਹਾਡੇ ਨਾਮ ਤੇ ਨਹੀਂ ਨਾ ਕੀਤਾ।
ਮੈਨੂੰ ਮਿਸ ਕਾਲ ਜੀ ਆਈ ਸੀਗੀ, ਹੁਣ ਇਹਨਾਂ ਦੀ ਵੀ ਆਈ ਹੋਣੀ ਆ।
ਇਹਨਾਂ ਦਾ
ਫੋਨ ਆਇਆ ਸੀਗਾ ਉਹਦਾ, ਮੰਮੀ ਮੁੰਡੇ ਰੱਖਣੀਆਂ ਫੜ ਕੇ।
ਹੋ ਸਕਦਾ।
ਆਹ ਲੋ, ਆਹ ਕਰਕੇ ਸਾਈਡ ਤੇ। ਚੱਲ ਪਹਿਲਾਂ ਪਾ ਖੋਲਿਆ, ਤੁਹਾਨੂੰ ਮੈਂ ਆਹ ਦਿਖਾਉਣਾ। ਇਹਦੇ 'ਚ ਰੱਖੜੀਆਂ ਹੋਣਗੀਆਂ।
ਰਕਸ਼ਾ ਬੰਧਨ, ਹੈਪੀ ਰਕਸ਼ਾ ਬੰਧਨ।
ਆਹ ਪਈ ਆ ਤੇ ਆਹ ਪਈ ਆ। ਇਹਨੂੰ ਦਿਖਾ ਦਿਓ ਪਹਿਲਾਂ ਕੀ ਆ, ਮਲਕਾ ਨੂੰ ਦਿਖਾ ਦਿਓ ਪਹਿਲਾਂ। ਆਹ ਬਦਾਮ, ਚੇਤਾ ਭੁੱਲ ਜਾਂਦਾ ਮੇਰਾ ਗੱਲਾਂ ਲੱਗ ਵਾਰੀ। ਵਧੀਆ ਕੀਤਾ ਘਰ ਤੇ। ਹੁਣ ਮੈਂ ਖਾਇਆ ਕਰੂੰ ਬਦਾਮ, ਸੁੱਖਾਂ ਕੋ ਬਲੱਡ ਨਾ ਵਧਣ ਲੱਗ ਜੇ ਬਾਅਦ ਚ। ਗੱਲ ਕੱਢੀ ਹੋਈ। ਇਹ 'ਚ ਹੈਗੇ ਚਾਕਲੇਟ।
ਲੈ।
ਆ ਵੇਲੇ ਚਾਹ ਚਾਕਲੇਟ, ਗਰਮੀ ਕਰਕੇ ਮੈਲਟ ਹੋ ਗਏ।
ਹਾਂ, ਉਹ ਹੋ ਗਏ ਵਿਚਾਰੇ, ਤਾਂ ਹੀ ਤਾਂ ਖੋਲ ਲਿਆ ਨਾ ਵੀ ਚੱਲ ਰੱਖੜੀ ਤਾਂ ਕੱਲ ਨੂੰ ਬੰਨਣੀ ਆ।
ਆਹ ਚਾਕਲੇਟ ਆਪਾਂ ਫਰਿੱਜ 'ਚ ਰੱਖ ਦਾਂਗੇ।
ਹਾਂਜੀ।
ਇਹ ਆਹ ਵਾ, ਇਹ 'ਚ ਬਰ ਇਹ ਡੱਬੀ, ਇਹ 'ਚ ਬਰਫੀ ਹੋਊਗੀ ਉਹਦੀ ਕਾਜੂ ਬਰ।
ਬਰਫੀ ਹੈ। ਕਾਜੂ ਕਤਲੀ ਖੋਲੋ। ਹਲਦੀਰਾਮ ਵਾਲਿਆਂ ਦੀ ਹੈ। ਉਹ ਵੀ ਸੀਜ਼ਰ ਪਈ।
ਇਹ ਵੀ ਪੈਕ ਆ।
ਹਾਂਜੀ।
ਕਿੱਥੇ ਰੱਖਤੀ? ਉਹੀ ਗੱਲ ਸੱਚੀ ਆ ਨਾ ਬਦਾਮ ਵਾਲੀ ਮੇਰੀ।
ਇੱਥੇ ਹੀ ਸੀ। ਉਹਦੇ ਥੱਲੇ ਹੋਊਗੀ ਸ਼ਾਇਦ। ਆ ਵੀ ਪਈ।
ਆਹ ਪਈ ਹੈ।
ਹਾਂਜੀ।
ਲੋ ਆ ਵੇ,
ਦਿਖਾ ਨਾ।
ਚੈੱਕ ਕਰ ਲਾ ਤੂੰ, ਚੈੱਕ ਕਰ ਲਾ ਛੇਤੀ। ਆ ਹੈ, ਆਏ ਹਾਏ, ਇਹ ਮੰਮੀ ਦੀਆਂ।
ਇਹਦੇ ਤਾਂ ਪੈ ਰਹੀਆਂ ਮੰਮੀ ਤੋਂ, ਕਿਉਂਕਿ ਇਹਨੇ ਮੰਮੀ ਦੀਆਂ ਐਨਕਾਂ ਖਾ ਚੁੱਕੀ ਹੁਣ ਹੁਣ ਇਹ ਮੰਮੀ ਨੂੰ ਲੱਗ ਰਹੀ ਆ ਭੈੜੀ।
ਆਹ ਚੀਜ਼ ਨਿਕਲੀ ਪਹਿਲਾਂ, ਆਹ ਰੱਖੜੀਆਂ ਨਿਕਲ ਆਈਆਂ, ਆਹ ਆਪਣੇ ਚਾਕਲੇਟ ਨਿਕਲ ਆਏ, ਆਹ ਆਪਣੀ ਆਹ ਆਹ ਨਿਕਲ ਆਈ।
ਇੱਧਰ ਨੂੰ ਕਰ ਲਓ ਥੋੜੇ ਜਿਹੇ ਇੱਧਰ ਨੂੰ।
ਠੀਕ ਆ, ਇੰਨੀਆਂ ਚੀਜ਼ਾਂ ਨਿਕਲ ਆਈਆਂ, ਡੱਬੇ ਖਾਲੀ। ਹੁਣ ਆਉਂਦਾ ਵੱਡਾ ਡੱਬਾ।
ਹਾਂਜੀ।
ਕਿ ਤਾਂ ਨਹੀਂ ਪਤਾ ਲੱਗਦਾ ਖੁੱਲਣਾ ਕਿਵੇਂ ਆ ਕਿਸੇ ਨੇ, ਸਿੱਧਾ ਤਾਂ ਹੀ ਆਏ ਆ।
I think I think ਐ।
ਇਹ ਤਾਂ ਉਹੀ ਆ ਵਿੱਚ ਪਾਏ ਵੇ, ਇਹ ਤਾਂ ਉਹੀ ਪਾਏ ਵੇ ਆ। ਆਏਂ ਬੜਾ ਪੰਗਾ ਪੈਂਦਾ ਸਾਨੂੰ ਦੇਸੀਆਂ ਦਾ, ਇੱਥੋਂ ਨਿਕਲਣਾ ਆਵੇ ਆਏਂ ਆਏਂ ਡੱਬਾ ਇਹ ਸਾਰਾ ਖੁੱਲ੍ਹ ਜੂ।
ਚੱਲ ਕੋਈ ਗੱਲ ਨਹੀਂ। ਅੱਛਾ। ਓਕੇ। ਲੈ, ਇਹ 'ਚ ਵੀ ਬਦਾਮ ਹੈ।
ਇਹਦੇ 'ਚ ਵੀ ਬਦਾਮ ਚੌ ਇਹਦੇ 'ਚ ਹੋਣਗੇ ਚਾਕਲੇਟ।
ਨਹੀਂ।
ਇਹ ਤੇ ਦਬਾ ਗਿਆ ਵੇ, ਐਂ ਹੋ ਗਿਆ ਨਾ, ਆਵੇ ਐਂ ਹੋ ਗਿਆ।
ਹਾਂਜੀ। ਹਾਂ, ਚਾਕਲੇਟ ਹੈ ਵਿੱਚ। ਆ ਤਾਂ ਸੋਹਣਾ।
ਇੱਧਰ ਪਤਾ ਲੱਗਦਾ, ਐਂ ਐਂ ਪਤਾ ਲੱਗਦਾ।
ਹਾਂਜੀ। ਥੋੜਾ ਜਿਹਾ ਹੋ ਗਿਆ, ਪਰ ਵੈਸੇ ਉਹਨਾਂ ਨੇ ਪੈਕ ਤਾਂ ਬਹੁਤ ਆਏ ਜਾਂਦੇ ਜਾਣੀ।
ਪੈਕ ਤਾਂ ਬਹੁਤ ਕੀਤਾ, ਭਾਰ ਆਉਣਾ ਤਾਂ ਚਾਹੀਦਾ ਨਹੀਂ, ਪਰ ਫੇਰ ਵੀ ਪਤਾ ਨਹੀਂ ਕਿਵੇਂ ਆ ਜਾਂਦਾ।
ਚੀਜ਼ਾਂ ਤਾਂ ਜ਼ਿਆਦਾ ਵੀ ਹੁੰਦੀਆਂ ਵਾ ਨਾ। ਇਸ ਵਾਰ ਤਾਂ ਰੱਖੜੀ ਆ ਟਾਈਮ ਤੇ ਆ ਗਈ, ਪਿਛਲੀ ਵਾਰੀ ਉਹਨਾਂ ਨੂੰ ਬਹੁਤ ਖੱਜਲ ਖੁਆਰੀ ਹੋਈ ਸੀ ਜਸਮੀਨ ਨੂੰ।
ਹਾਂ, ਆ ਵੀ ਹੁਣ ਪੈਕ ਕੀਤਾ ਵਾ ਇੱਥੋਂ ਪੂਰਾ।
ਭੇਜੀ ਹੋਈ ਨਹੀਂ ਸੀ ਉਹਨਾਂ ਨੇ ਜਦੋਂ।
ਆਏਂ ਨਹੀਂ ਤਾਂ ਤੁਹਾਨੂੰ ਦੱਸਿਆ ਵੀ ਪੱਕਾ ਕੰਮ।
ਪਰਮਿੰਦਰ ਵੈਸੇ ਵੇਟ ਘਟਾਉਣ ਦੀ ਟਰਾਈ ਕਰਦੇ, ਜਦੋਂ ਨੂੰ ਪਰਮਿੰਦਰ ਵੇਟ ਘਟਾਉਣ ਦੀ ਟਰਾਈ ਕਰਦੇ, ਉਦੋਂ ਨੂੰ ਪਰਮਿੰਦਰ ਨੂੰ ਚਾਕਲੇਟਾਂ ਆ ਗਈਆਂ, ਉਹ ਆ ਗਏ, ਵੈਸੇ ਵੀ ਮਿੱਠਾ ਆ ਗਿਆ।
ਹੁਣ ਡੱਬੇ ਲੈ ਆਉਣੇ ਆ,
ਫਿਰ ਪਰਮਿੰਦਰ ਨੂੰ ਰੋਟੀ ਸਵਾਦ ਨਹੀਂ ਲੱਗਦੀ,
ਉਹ ਵੱਖਰੀ ਗੱਲ ਆ।
ਭੁੱਖ ਨਹੀਂ ਲੱਗਦੀ ਰਾਤ ਨੂੰ ਤਾਂ, ਤੇ ਫਿਰ ਰਾਤ ਨੂੰ ਉੱਠ ਉੱਠ ਕੇ ਫਰਿੱਜਾਂ ਵੇਖਣੀਆਂ
ਚਾਕਲੇਟਾਂ ਹੀ ਲੱਗਿਆ ਕਰੂ,
ਆ
ਆਉਂਦੀਆਂ।
ਚਾਕਲੇਟਾਂ ਹੀ ਲੱਗਿਆ ਕਰੂ।
ਆ ਲਓ,
ਲੈ ਹਾਂ, ਚਾਕਲੇਟਾਂ ਦੀ ਭੁੱਖ ਲੱਗਿਆ ਕਰੂ, ਇਹ ਪਤਾ ਹੀ ਨਹੀਂ ਕਿੱਥੇ ਚਲੀਆਂ ਜਾਣੀਆਂ, ਬਸ ਇੱਕ ਅੱਧੇ ਦਿਨ ਦੀ ਖੇਡ ਆ।
ਆਈਆਂ ਇੱਧਰ ਵੇਖ ਸਕਦੇ ਹੋ ਤੁਸੀਂ, ਚਾਕਲੇਟ ਹੈ ਤੇ ਦੋ ਉਹ ਮੈਲਟ ਹੋ ਗਏ।
ਇਹ ਵਿੱਚ ਵੀ ਪੈਕ ਆ ਇਹਦੇ ਵਿੱਚ।
ਠੀਕ ਆ, ਇਹਦਾ ਉਹ ਫਿਰ ਗਰਮੀ ਨਾਲ ਹੋ ਗਏ
ਅੱਛਾ, ਇਹ ਤਾਂ ਐ ਬਣੇ ਪਏ ਆ। ਆਹ ਸੋਹਣਾ ਵਾ ਬਾਕਸ।
ਆਹੀਂ ਵਿੱਚ ਰਹਿ।
ਬਾਕਸ, ਹੁਣ ਉਵੇਂ ਹੋ ਗਿਆ। ਹੁਣ ਆਪਾਂ ਲੋਕਾਂ ਨੇ ਕਿਹੜਾ ਸਿੱਟਣਾ ਵਾ, ਇਹ ਕੀ ਪਤਾ ਕਾਹਦੇ ਕੰਮ ਆਉਣਾ ਵਾ।
ਹੂੰ, ਫਿਰ ਇਹ ਪੰਜਾਬੀ ਹੀ ਹੁੰਦੇ ਆ ਨਾ।
ਠੀਕ ਆ, ਵੇਖ ਲਾ। ਧੰਨਵਾਦ ਇਹਨਾਂ ਨੇ ਪਾਈਆਂ। ਤੇ ਬਸ ਆਹੀ ਸੀ ਵੀਡੀਓ, ਤੇ ਆਪਾਂ ਕੱਲ੍ਹ ਨੂੰ ਬਣਾਵਾਂਗੇ। ਕੱਲ੍ਹ ਨੂੰ ਬਬਲੀ ਆਊਗੀ ਤੇ ਉਦੋਂ ਬੰਨ੍ਹ ਕੇ ਦਊਗੀ। ਇਹ ਉਹਦੀ ਖੋਲ ਲਾਂਗੇ ਨਾ ਰੱਖੜ ਵੀ, ਇਹਦੇ ਚ ਵੀ ਕੀ ਆ,
ਦੇਖੋ ਕਿ ਇਹ 'ਚ ਕੀ ਆ। ਇਹ 'ਚ ਮੈਨੂੰ ਲੱਗਦਾ ਉਹ ਹੋਊਗਾ ਜਿਹੜਾ ਉਹ ਭੇਜਦੇ ਹੁੰਦੇ। ਉਹ ਸਾਈਡ ਤੋਂ ਖੁੱਲੂਗੀ ਇਹ ਵੀ, ਸਾਈਡ ਤੋਂ, ਸਾਈਡ ਤੋਂ, ਦੂਸਰੀ ਸਾਈਡ ਤੋਂ। ਨਹੀਂ, ਜਿਵੇਂ ਉਹ ਬਾਕਸ ਖੁੱਲਿਆ, ਜਿੱਦਾਂ ਤੁਹਾਡਾ ਅੰਗੂਠਾ ਵਾ।
ਆਏਂ ਖੁੱਲੂ ਮੇਰੇ ਤਾਂ ਫਿਰ ਆਏਂ ਨਹੀਂ ਲੋਟ ਆਉਂਦਾ। ਇਹ ਆਹ ਰੱਖੜੀਆਂ ਹੁੰਦੀਆਂ ਸੀ, ਆਹ
ਓਕੇ, ਇੱਕ ਮੇਰੀ ਰੱਖੜੀ, ਇੱਕ ਤੁਹਾਡੀ ਰੱਖੜੀ।
ਆਹ
ਆ ਵੇ
ਇਹ ਹੁਣ ਵੇਖ ਲਓ ਕਿਹਨੇ ਬੰਨਣੀ, ਕਿਵੇਂ ਬੰਨਣੀ ਆ।
ਆ ਮੈਂ ਬੰਨ ਲੂੰਗਾ। ਆ ਦੋ ਤੁਸੀਂ ਬੰਨ ਲਿਓ, ਇੱਕ ਰੱਖੜੀ, ਇੱਕ ਧਾਗਾ ਤੁਹਾਡਾ।
ਆਹ ਕਾਹਤੋਂ ਘੱਲਦੇ ਹੁੰਦੇ ਨਾਲ ਸੰਧੂਰ ਜਿਹਾ?
ਇਹ ਤਾਂ ਹੁੰਦਾ ਹੀ ਹੈ ਵਿੱਚ ਮੇਰਾ
ਚੌਲ ਵੀ ਹੋਣਗੇ,
ਆਹ ਚੌਲ ਆ ਤੇ ਸੰਧੂਰ ਆ, ਇਹਦਾ ਪਤਾ ਨਹੀਂ ਕੀ ਗੱਲਬਾਤ ਆ।
ਟਿੱਕਾ ਲਾਉਂਦੇ ਹੁੰਦੇ ਆ ਨਾ ਮੱਝ ਨੂੰ।
ਲਓ ਵੀ, ਆਹ ਸੀਗੀ ਰੱਖੜੀ ਆਪਣੀ।
ਟਿੱਕਾ ਲਾਉਂਦੇ। ਨਹੀਂ, ਬਹੁਤ ਸੋਹਣਾ ਇਸ ਵਾਰੀ ਤਾਂ ਸਾਰਾ, ਕਿਉਂਕਿ ਇੱਕ ਤਾਂ ਟਾਈਮ ਤੇ ਮਿਲ ਗਈ ਸਭ ਤੋਂ।
ਧੰਨਵਾਦ ਬਹੁਤ ਵਧੀਆ। ਠੀਕ ਆ, ਹਾਂ, ਟਾਈਮ ਤੇ ਮਿਲਣ ਦੀ ਬੜੀ ਵੱਡੀ ਗੱਲ ਹੁੰਦੀ ਹੈ, ਟਾਈਮ ਤੇ ਨਹੀਂ ਮਿਲਦੀ ਨੰਗੇ ਜੇ ਤੋਂ ਬਾਅਦ ਚੋਂ ਗੱਲ ਜੀ ਨਹੀਂ ਬਣਦੀ ਗੀ, ਜਾਂ ਤਾਂ ਇੱਕ ਤਾਂ ਚਾਹੇ ਦੋ ਦਿਨ ਪਹਿਲਾਂ ਆ ਜੇ ਬੰਦਾ ਰੱਖ ਲੈਂਦਾ ਵਾ, ਪਰ ਇਹ ਤੇ ਤਾਂ ਕੁਛ ਨਹੀਂ ਲਿਖਿਆ ਗ੍ਰੀਟਿੰਗ ਕਾਰਡ ਤੇ ਤਾਂ ਇੱਦਾਂ ਹੀ ਆ।
ਹੂੰ, ਇੱਕ ਘਰੇ ਫੜਾ ਕੇ ਗਏ ਆ। ਹੂੰ। ਹਾਂਜੀ। ਚਲੋ, thank you.
ਚਲੋ, ਧੰਨਵਾਦ ਬਹੁਤ ਬਹੁਤ, ਬਸ ਆਹੀ।